ਪਨੀਰ ਖਾਣ ਦੇ ਤੁਸੀਂ ਵੀ ਸ਼ੌਕੀਨ ਹੋ ਤਾਂ ਇੱਕ ਖਾਸ ਖਬਰ ਤੁਹਾਡੇ ਲਈ। ਦਰਅਸਲ ਜਿਹੜਾ ਤੁਸੀਂ ਪਨੀਰ ਖਾ ਰਹੇ ਹੋ, ਕੀ ਤੁਹਾਨੂੰ ਅੰਦਾਜ਼ਾ ਵੀ ਹੈਗਾ ਕਿ ਉਹ ਪਨੀਰ ਨਕਲੀ ਵੀ ਹੋ ਸਕਦਾ ਹੈ? ਇਹ ਸ਼ਾਇਦ ਸੁਣਨ 'ਚ ਤੁਹਾਨੂੰ ਅਜੀਬ ਜ਼ਰੂਰ ਲੱਗ ਰਿਹਾ ਹੋਵੇਗਾ, ਪਰ ਇਹ ਗੱਲ ਤੁਹਾਨੂੰ ਦੱਸ ਦੇ ਕਿ ਤੁਸੀਂ ਅਕਸਰ ਦੇਖਿਆ ਹੋਵੇਗਾ ਕਿ ਖਾਣ ਪੀਣ ਦੀਆਂ ਚੀਜ਼ਾਂ ਦੇ ਵਿੱਚ ਮਿਲਾਵਟ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਦੇਸੀ ਘਿਓ ਕਿਉਂ ਨਾ ਹੋਵੇ, ਦੁੱਧ ਕਿਉਂ ਨਾ ਹੋਵੇ, ਹਰ ਇੱਕ ਚੀਜ਼ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ। ਪਰ ਪਨੀਰ ਦੇ ਵਿੱਚ ਵੀ ਮਿਲਾਵਟ ਆ ਰਹੀ ਹੈ। ਨਕਲੀ ਪਨੀਰ ਵੀ ਮਾਰਕੀਟ ਦੇ ਵਿੱਚ ਧੜਾਧੜ ਵਿਕ ਰਿਹਾ ਹੈ। ਦਰਅਸਲ ਭਾਰਤ ਦੇ ਵਿੱਚ ਲਗਭਗ ਸਾਰੀਆਂ ਖਾਣ ਪੀਣ ਦੀਆਂ ਵਸਤੂਆਂ ਦੇ ਵਿੱਚ ਮਿਲਾਵਟ ਹੋ ਰਹੀ ਹੈ। ਪਿੰਡਾਂ ਤੋਂ ਲੈ ਕੇ ਦੇਸ਼ ਦੀ ਰਾਜਧਾਨੀ Delhi ਐਨਸੀਆਰ ਤੱਕ ਹਰ ਥਾਂ ਮਸਾਲੇ, ਦੁੱਧ, ਪਨੀਰ ਅਤੇ ਹੋਰ ਖਾਣ ਪੀਣ ਵਾਲੀਆਂ ਵਸਤੂਆਂ ਦੇ ਵਿੱਚ ਮਿਲਾਵਟ ਜਾਂ ਫਿਰ ਰਸਾਇਣਾਂ ਦੀ ਵਰਤੋਂ ਕੀਤੀ ਜਾਂਦੀ ਹੈ। ਕਿ ਤਾਜ਼ਾ ਹੀ ਮਾਮਲੇ ਦੇ ਵਿੱਚ ਪਨੀਰ ਦੀ ਜਾਂਚ ਦੇ ਵਿੱਚ ਮਿਲਾਵਟ ਦਾ ਵੱਡਾ ਖੁਲਾਸਾ ਹੋਇਆ। ਭੋਜਨ ਪਦਾਰਥਾਂ ਦੇ ਲਏ ਗਏ ਨਮੂਨਿਆਂ ਦੇ ਵਿੱਚੋਂ ਪਨੀਰ ਸਭ ਤੋਂ ਵੱਧ ਮਿਲਾਵਟੀ ਪਾਇਆ ਗਿਆ। ਪਨੀਰ ਦੇ ਤਿਰਾਸੀ ਪਰਸੈਂਟ ਨਮੂਨੇ ਗੁਣਵੱਤਾ ਦੇ ਮਾਪਦੰਡਾਂ ਦੇ ਉੱਤੇ ਖਰੇ ਨਹੀਂ ਉਤਰੇ। ਤਿਰਾਸੀ ਪਰਸੈਂਟ ਨਮੂਨੇ ਗੁਣਵੱਤਾ ਜਾਂਚ ਦੇ ਵਿੱਚ ਅਸਫਲ ਰਹੇ ਨੇ ਅਤੇ ਚਾਲੀ ਪਰਸੈਂਟ ਮਨੁੱਖੀ ਖਪਤ ਦੇ ਲਈ ਅਸੁਰੱਖਿਅਤ ਸਨ। ਤਾਂ ਦੱਸ ਦਈਏ ਕਿ F S S A I paneer ਦੀ ਵਰਤੋਂ ਨੂੰ ਅਸੁਰੱਖਿਅਤ ਐਲਾਨ ਕਰ ਦਿੱਤਾ ਗਿਆ ਹੈਗਾ। ਤਾਂ ਜਾਂਚ ਦੇ ਵਿੱਚ ਇਹ ਸਾਹਮਣੇ ਆਇਆ ਹੈ ਕਿ ਬਹੁਤ ਸਾਰੀਆਂ ਖਾਣ ਪੀਣ ਦੀਆਂ ਚੀਜ਼ਾਂ ਖਾਣ ਦੇ ਲਈ ਸੁਰੱਖਿਅਤ ਨਹੀਂ ਨੇ। ਅਨਾਜ ਤੋਂ ਲੈ ਕੇ ਬਣੇ ਉਤਪਾਦ ਵੀ ਮਿਲਾਵਟੀ ਪਾਏ ਗਏ ਨੇ। ਦੁੱਧ ਵੀ ਮਿਲਾਵਟਖੋਰੀ ਦੇ ਵਿੱਚ ਪਿੱਛੇ ਨਹੀਂ ਹੈ, ਤਰਵ- ਜੋ ਕਿ ਤਰਤਾਲੀ ਰੁਪਏ ਦੇ ਨਮੂਨਿਆਂ ਦੇ ਵਿੱਚੋਂ ਅ, ਦੱਸ ਦਈਏ ਕਿ ਉੱਨੀ ਅ, ਜਿਹੜੇ ਨ- ਉੱਨੀ ਯਾਨੀ ਕਿ ਚੁਤਾਲੀ ਪਰਸੈਂਟ ਜਾਂ ਤਾਂ ਘਟਿਆ ਜਾਂ ਫਿਰ ਅਸੁਰੱਖਿਅਤ ਪਾਏ ਗਏ ਨੇ। ਯਾਨੀ ਕਿ ਅ, ਜਾਂਚ ਦੌਰਾਨ ਇਹ ਵੀ ਗੱਲ ਆਈ ਕਿ ਨੁਕਸਾਨਦੇਹ ਰਸਾਇਣ ਅਤੇ ਅਣਜਾਣ ਤਰਲ ਪਦਾਰਥ ਮਿਲੇ ਨੇ। ਤਾਂ ਦੱਸ ਦਈਏ ਕਿ ਪਨੀਰ ਅਤੇ ਦੁੱਧ ਦੇ ਵਿੱਚ ਬਹੁਤ ਜ਼ਿਆਦਾ ਮਿਲਾਵਟ ਹੁੰਦੀ ਹੈ। ਨਕਲੀ ਪਨੀਰ ਦੇ ਵਿੱਚ ਮੈਦਾ ਅ, ਤੇ ਹੋਰ ਪਾਮ ਤੇਲ, ਯੂਰੀਆ, ਨਕਲੀ ਦੁੱਧ ਪਾਊਡਰ ਹੁੰਦਾ ਹੈ। ਇਸ ਦੇ ਨਾਲ ਹੀ ਪਨੀਰ ਦੇ ਵਿੱਚ ਸਟਾਰਚ ਅਤੇ ਡਿਟਰਜੈਂਟ, ਯੂਰੀਆ ਅਤੇ ਹਾਨੀਕਾਰਕ ਰਸਾਇਣ ਵੀ ਮਿਲਾਏ ਜਾਂਦੇ ਨੇ। ਤੇ ਮਿਲਾਵਟ ਦਾ ਇਹ ਦੂਜਾ ਦੱਸਦੇ ਕਿ ਇਹ ਮੁੱਦਾ ਸਿਹਤ ਦੇ ਲਈ ਇੱਕ ਗੰਭੀਰ ਖਤਰਾ ਵੀ ਹੋ ਸਕਦਾ ਹੈ। ਅ, ਪਹਿਲਾਂ ਪਹਿਲਾਂ ਹੀ ਭਾਰਤ ਵਰਗੇ ਦੇਸ਼ ਦੇ ਵਿੱਚ ਕੀ ਪੂਰੇ ਵਰਲਡ ਦੇ ਵਿੱਚ ਬਿਮਾਰੀਆਂ ਬਹੁਤ ਜ਼ਿਆਦਾ ਹੈ, ਪਰ ਤੁਹਾਨੂੰ ਦੱਸਦੇ ਕਿ ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਦੇ ਘਰ ਦੇ ਵਿੱਚ ਕੋਈ ਨਾ ਕੋਈ ਬਿਮਾਰੀ ਜ਼ਰੂਰ ਹੈ। ਅ, ਹਰ ਘਰ ਦੇ ਵਿੱਚ ਕੋਈ ਨਾ ਕੋਈ ਵਿਅਕਤੀ ਦਵਾਈਆਂ ਜ਼ਰੂਰ ਲੈ ਰਿਹਾ ਹੈਗਾ ਤੇ ਇਹੀ ਕਿਤੇ ਨਾ ਕਿਤੇ ਮਿਲਾਵਟਾਂ ਵੀ ਇਸ ਦੇ ਵਿੱਚ ਸ਼ਾਮਿਲ ਹੁੰਦੀਆਂ ਨੇ ਜੋ ਤੁਸੀਂ ਰੋਜ਼ਾਨਾ ਖਾਣ ਦੇ ਵਿੱਚ ਯੂਜ਼ ਕਰਦੇ ਹੋ। ਪਨੀਰ ਹੋਵੇ ਜਾਂ ਫਿਰ ਕੋਈ ਵੀ ਖਾਣ ਵਾਲੀ ਵਸਤੂ ਕਿਉਂ ਨਾ ਹੋਵੇ, ਸਭ ਦੇ ਵਿੱਚ ਮਿਲਾਵਟਾਂ ਆਉਂਦੀਆਂ ਨੇ। ਪਰ ਤੁਹਾਨੂੰ ਦੱਸ ਦਈਏ ਕਿ ਅੱਜ ਕੱਲ ਪਨੀਰ ਦੇ ਵਿੱਚ ਮਿਲਾਵਟ ਦੀਆਂ ਜੋ ਰਿਪੋਰਟਾਂ ਆ ਰਹੀਆਂ ਨੇ, ਇਹ ਲੋਕਾਂ ਦੀ ਸਿਹਤ ਦੇ ਲਈ ਖਤਰਾ ਪੈਦਾ ਕਰ ਸਕਦਾ ਅਤੇ ਇਹ ਗੁਰਦੇ ਦੀ ਪੱਥਰੀ, ਜਿਗਰ ਨੂੰ ਨੁਕਸਾਨ, ਕੈਂਸਰ ਅਤੇ ਹੋਰ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਹੈ। ਤਾਂ ਹੁਣ ਗੱਲ ਆਉਂਦੀ ਹੈ ਵੀ ਤੁਸੀਂ ਨਕਲੀ ਪਨੀਰ ਦੀ ਪਛਾਣ ਕਿਵੇਂ ਕਰ ਸਕਦੇ ਹੋ। ਹਾਲਾਂਕਿ ਤੁਸੀਂ ਕੁਝ ਆਸਾਨ ਤਰੀਕਿਆਂ ਦੀ ਵਰਤੋਂ ਕਰਕੇ ਘਰ ਦੇ ਵਿੱਚ ਨਕਲੀ ਪਨੀਰ ਦੀ ਜਾਂਚ ਕਰ ਸਕਦੇ ਹੋ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਅ, ਆਇਓਡੀਨ ਟਿੰਚਰ ਟੈਸਟ ਵਰਗੇ ਸਧਾਰਨ ਟੈਸਟਾਂ ਦੀ ਵਰਤੋਂ ਕਰਕੇ ਤੁਸੀਂ ਪੰਜ ਮਿੰਟਾਂ ਦੇ ਵਿੱਚ ਨਕਲੀ ਪਨੀਰ ਦੀ ਪਛਾਣ ਕਰ ਸਕਦੇ ਹੋ। ਤੇ ਦੱਸ ਦਈਏ ਕਿ ਉਬਲੇ ਹੋਏ ਪਨੀਰ ਦੇ ਪਾਣੀ ਦੇ ਨਾਲ ਤੁਸੀਂ ਜਾਂਚ ਕਰ ਸਕਦੇ ਹੋ, ਜਿਵੇਂ ਕਿ ਪਨੀਰ ਨੂੰ ਉਬਾਲੋ ਅਤੇ ਇਸ ਨੂੰ ਠੰਡਾ ਹੋਣ ਦਿਓ। ਪਾਣੀ ਦੇ ਵਿੱਚ ਥੋੜੀ ਜਿਹੀ ਜੋ ਕਿ ਅਰਹਰ ਦੀ ਦਾਲ ਪਾਓ ਅਤੇ ਇਸ ਨੂੰ ਦਸ ਮਿੰਟ ਤੱਕ ਛੱਡ ਦਿਓ। ਜੇਕਰ ਪਾਣੀ ਹਲਕਾ ਲਾਲ ਜਾਂ ਫਿਰ ਗੰਦਾ ਹੋ ਜਾਂਦਾ ਹੈ ਤਾਂ ਇਹ ਮਿਲਾਵਟ ਵਾਲਾ ਹੋ ਸਕਦਾ ਹੈ। ਜੇਕਰ ਪਾਣੀ ਸਾਫ਼ ਰਹਿੰਦਾ ਹੈ ਜਾਂ ਫਿਰ ਪਨੀਰ ਚੰਗਾ ਹੈ ਅਤੇ ਤੁਸੀਂ ਇਸ ਨੂੰ ਬਿਨਾਂ ਕਿਸੇ ਝਿਜਕ ਤੋਂ ਵੀ ਖਾ ਸਕਦੇ ਹੋ। ਇਹ ਤਰੀਕਾ ਸਿਰਫ ਮਿਲਾਵਟ ਦਾ ਪਤਾ ਲਗਾਉਣ ਲਈ ਵਰਤਿਆ ਜਾਂਦਾ ਹੈ ਜਾਂ ਫਿਰ ਜੋ ਕਿ ਰੰਗ ਬਦਲਦਾ ਹੈਗਾ ਖਾਸ ਕਰਕੇ। ਤਾਂ ਪਨੀਰ ਖਰੀਦਣ ਤੋਂ ਪਹਿਲਾਂ ਤੁਸੀਂ ਜਾਂਚ ਜ਼ਰੂਰ ਕਰੋ। ਸਭ ਤੋਂ ਪਹਿਲਾਂ ਪਨੀਰ ਖਰੀਦਦੇ ਸਮੇਂ ਪਹਿਲਾਂ ਇਸ ਨੂੰ ਸੁੰਘੋ। ਇਸ ਦਾ ਸਵਾਦ ਖੱਟਾ ਜਾਂ ਫਿਰ ਅਜੀਬ ਨਹੀਂ ਹੋਣਾ ਚਾਹੀਦਾ। ਜੇਕਰ ਇਹ ਢਿੱਲਾ ਪਨੀਰ ਹੈ ਤਾਂ ਇੱਕ ਛੋਟਾ ਜਿਹਾ ਟੁਕੜਾ ਰੱਖੋ। ਅਸਲੀ ਪਨੀਰ ਦਾ ਸਵਾਦ ਦੁੱਧ ਵਰਗਾ ਹੁੰਦਾ ਹੈ ਅਤੇ ਇਸ ਦੀ ਬਣਤਰ ਨਰਮ ਹੁੰਦੀ ਹੈ। ਜੇਕਰ ਇਹ ਸਖਤ ਜਾਂ ਫਿਰ ਰਬੜ ਵਰਗੀ ਮਹਿਸੂਸ ਹੁੰਦੀ ਹੈ ਤਾਂ ਇਸ ਨੂੰ ਖਰੀਦਣ ਤੋਂ ਤੁਸੀਂ ਸਾਵਧਾਨ ਰਹੋ। ਇਹ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰ ਇੱਕ ਪਰਿਵਾਰ ਦੇ ਮੈਂਬਰ ਦੇ ਕੋਲ ਇਹ ਪਹੁੰਚ ਸਕੇ, ਤੇ ਜੇਕਰ ਤੁਸੀਂ ਵੀ ਪਨੀਰ ਖਰੀਦਣ ਲਈ ਜਾਂਦੇ ਹੋ ਤਾਂ ਇਹਨਾਂ ਖਾਸ ਗੱਲਾਂ ਦਾ ਧਿਆਨ ਜ਼ਰੂਰ ਰੱਖਿਓ।